ਆਹ ਸਰਪੰਚ ਕਹਿੰਦਾ, ਅਸੀਂ ਮੁੱਖ ਮੰਤਰੀ ਤੋਂ ਵੀ ਵੱਡੇ ਆ ਤੇ ਸਾਡੇ ਮੂਹਰੇ ਕਹਿੰਦਾ ਨਾ ਵਿਧਾਨ ਸਭਾ ਦੀ ਤੇ ਨਾ ਕਿਸੇ MLA ਕਹਿੰਦਾ ਕੋਈ ਤਾਕਤ ਕੰਮ ਨਹੀਂ ਕਰਦੀ। ਪਰ ਇਹ ਸੱਚ ਕਹਿੰਦਾ, ਜਿਹੜੇ ਫਾਰਮੂਲੇ ਤੇ ਇਹਦੇ ਪਿੰਡ ਵਾਲਿਆਂ ਨੇ ਕੰਮ ਕੀਤਾ, ਆਹੀ ਕੰਮ ਕਰ ਲਓ ਨਾ, ਤੁਹਾਡੀ ਜ਼ਮੀਨ ਕੰਨੀ ਕੋਈ ਝਾਕ ਨਹੀਂ ਸਕਦਾ। ਇਸੇ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਦੀ ਪੋਸਟ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ BR Ambedkar ਦੀਆਂ ਫੋਟੋਆਂ ਪਿੱਛੇ ਲਾ ਕੇ ਸਾਨੂੰ ਲੁੱਟਣ ਦੀ ਕੋਸ਼ਿਸ਼ ਕਰਦੀਆਂ, ਜਿਹੜਾ ਸੰਵਿਧਾਨ ਉਹਨੇ ਬਣਾਇਆ ਸੀ, ਉਸੇ ਸੰਵਿਧਾਨ ਦੀ 73ਵੀਂ ਸੋਧ ਦੇ ਵਿੱਚ 1994 ਦੇ ਵਿੱਚ ਤੁਹਾਨੂੰ ਇੱਕ ਤਾਕਤ ਮਿਲੀ ਵੀ ਆ। ਉਹ ਤਾਕਤ ਦੇ ਮੂਹਰੇ ਨਾ ਕੋਈ ਮੁੱਖ ਮੰਤਰੀ, ਨਾ ਕੋਈ MLA, ਨਾ ਕੋਈ ਵਿਧਾਨ ਸਭਾ ਤੁਹਾਡਾ ਡੱਕਾ ਨਹੀਂ ਵਿਗਾੜ ਸਕਦੀ। ਪਰ ਉਸ ਤਾਕਤ ਨੂੰ ਵਰਤਣਾ ਤੁਹਾਨੂੰ ਜ਼ਰੂਰ ਆਉਣਾ ਚਾਹੀਦਾ। ਅੱਜ ਅਸੀਂ ਸਾਰੇ ਦੇਖਦੇ ਹਾਂ, ਕਹਿੰਦੇ ਪੰਚਾਇਤਾਂ ਨੇ ਮਤਾ ਪਾਤਾ। ਉਹ ਪੰਚਾਇਤਾਂ ਦੇ ਮਤੇ ਦਾ ਡੱਕਾ ਅਸਰ ਨਹੀਂ ਹੈ। ਅਸਲ ਦੇ ਵਿੱਚ ਕੀ ਆ, ਗ੍ਰਾਮ ਸਭਾ ਦੇ ਮਤੇ ਦਾ ਅਸਰ ਆ। ਹੁਣ ਗ੍ਰਾਮ ਸਭਾ ਦੇ ਤੇ ਪੰਚਾਇਤਾਂ ਦੇ ਮਤੇ ਦਾ ਜਿਹੜਾ ਫਰਕ ਆ, ਇਸ ਪਿੰਡ ਦੇ ਪੰਚਾਇਤਾਂ ਨੇ ਕੀ ਆ ਪੂਰੇ ਪੰਜਾਬ ਨੂੰ ਵੀ ਦੱਸਤਾ। ਤੇ ਹਮੀਰ ਸਿੰਘ ਜੀ ਵਰਗੇ ਵੀ ਇਸੇ ਕੰਮ ਤੇ ਲੱਗੇ ਹੋਏ ਆ। ਤੇ 8 ਤਰੀਕ ਨੂੰ ਲੁਧਿਆਣੇ ਸ਼ਹਿਨਸ਼ਾਹ ਪੈਲੇਸ ਦੇ ਵਿੱਚ ਸਰਕਾਰ ਨੂੰ ਸੱਦਿਆ। ਕਹਿੰਦੇ ਐਵੇਂ ਤੁਸੀਂ ਲੋਕਾਂ ਦੇ ਮਗਰ ਤੁਰੇ ਫਿਰਦੇ ਹੋ, ਚੈਨਲ ਵਾਲਿਆਂ ਨੂੰ 2-2 ਲੱਖ ਰੁਪਈਆ ਦੇਈ ਜਾਂਦੇ, ਯੂਟਿਊਬਰ ਜਿਹੜੇ ਵਿਕਾਊ ਨੇ, ਐਵੇਂ ਮੱਥਾ ਮਾਰਦੇ, ਤੁਸੀਂ ਸਿੱਧੇ ਹੀ ਆ ਕੇ ਸਮਝਾ ਦਿਓ। ਉੱਥੇ ਕਿਸਾਨਾਂ ਨੇ ਕੀ ਆ ਇਕੱਠ ਰੱਖ ਲਿਆ। ਜਿਵੇਂ ਸਰਕਾਰ ਨੂੰ ਲੁਧਿਆਣੇ ਸ਼ੌਂਕ ਸੀਗਾ, ਇਹਨਾਂ ਨੇ ਵਿਰੋਧੀ ਪਾਰਟੀਆਂ ਸਾਰੀਆਂ PAU 'ਚ ਸੱਦੀਆਂ ਸੀ, ਐਂ ਕੀ ਆ ਸਾਰਿਆਂ ਦੀਆਂ ਕੁਰਸੀਆਂ ਲੱਗਣਗੀਆਂ ਤੇ ਲੋਕਾਂ ਨੇ ਫਿਰ ਕੀ ਆ ਹੁਣ ਸਰਕਾਰ ਨੂੰ ਸੱਦਿਆ। ਇਹ ਸੁਨੇਹਾ ਸਰਕਾਰ ਤੱਕ ਪਹੁੰਚਦਾ ਤੁਸੀਂ ਕਰਨਾ ਪੋਸਟ ਨੂੰ ਸ਼ੇਅਰ ਕਰਕੇ। ਤੇ ਪਿੰਡਾਂ 'ਚ ਵੀ ਲੋਕਾਂ ਨੇ ਨਾਅਰੇ ਲਿਖ ਕੇ ਲਾ ਤੇ, ਕਹਿੰਦੇ ਕੇਜਰੀਵਾਲ ਕੇਜਰੀਵਾਲ ਅਸੀਂ ਚੈੱਕ ਕਰਾਂਗੇ ਤੇਰੀ ਚਾਲ, ਤੇ ਕੇਜਰੀਵਾਲ ਕੇਜਰੀਵਾਲ ਰਹਿ ਗਿਆ ਤੇਰਾ ਬਸ ਇੱਕ ਸਾਲ, ਤੇ ਕੇਜਰੀਵਾਲ ਕੇਜਰੀਵਾਲ ਸਾਡੇ ਤੋਂ ਵੋਟਾਂ ਕਹਿੰਦੇ ਖੁਸ਼ੀ ਨੂੰ ਭਾਲ। ਹੁਣ ਗ੍ਰਾਮ ਸਭਾ ਦੇ ਤੇ ਪੰਚਾਇਤ ਦੇ ਮਤੇ ਦੇ ਵਿੱਚ ਫਰਕ ਕੀ ਹੈਗਾ, ਸਭ ਤੋਂ ਵੱਡੀ ਗੱਲ ਸਮਝਣ ਵਾਲੀ ਆ। ਹੁਣ ਗ੍ਰਾਮ ਸਭਾ ਜਿਵੇਂ ਕੀ ਆ ਵਿਧਾਨ ਸਭਾ ਨਾ, ਐਂ ਗ੍ਰਾਮ ਸਭਾ ਹੁੰਦੀ ਆ, ਪਰ ਗ੍ਰਾਮ ਸਭਾ ਤਾਕਤ ਵਿਧਾਨ ਸਭਾ ਤੋਂ ਵੀ ਵੱਧ ਰੱਖਦੀ ਆ। ਵਿਧਾਨ ਸਭਾ 'ਚ ਪਾਸ ਹੋਇਆ ਕਾਨੂੰਨ ਵੀ ਤੁਹਾਡੇ ਪਿੰਡ ਤੇ ਲਾਗੂ ਨਹੀਂ ਹੁੰਦਾ ਜੇ ਗ੍ਰਾਮ ਸਭਾ ਕੀ ਉਹ ਤੋਂ ਮੁਨਕਰ ਹੋ ਜਾਂਦੀ ਆ। ਇਹ ਭਾਗਪੁਰ ਪਿੰਡ ਦੇ ਵਿੱਚ ਪੰਜ ਮਤੇ ਪਾਏ ਆ ਤੇ ਇਸ ਪਿੰਡ ਵਾਲਿਆਂ ਨੇ ਜਿਹੜੇ ਆਪਦੇ ਮਤੇ ਪਾਏ, ਉਹ ਮਤਿਆਂ ਦੇ ਵਿੱਚ ਬੇਨਤੀਆਂ ਨਹੀਂ ਕੀਤੀਆਂ, ਹੁਕਮ ਲਾਇਆ ਸਰਕਾਰ ਨੂੰ ਵੀ ਹਿਸਾਬ ਲਾ ਲਿਓ ਜੇ ਸਾਡੇ ਪਿੰਡ 'ਚ ਵੜ ਗਏ। ਪਹਿਲੇ ਮਤੇ 'ਚ ਕੀ ਕਹਿੰਦੇ ਆ? ਕਹਿੰਦੇ ਵੀ ਸਾਡਾ ਸਾਰਾ ਪਿੰਡ ਤੁਹਾਡੀ landpooling ਪਾਲਿਸੀ ਦੇ ਵਿੱਚ ਆਪਦੀ ਜ਼ਮੀਨ ਦਾ ਓੜਾ ਨਹੀਂ ਦੇਣ ਨੂੰ ਤਿਆਰ। ਸਾਰੇ ਪਿੰਡ ਦਾ ਕਹਿੰਦੇ ਮਤਾ, ਸਾਰੇ ਪਿੰਡ ਨੇ ਸਹਿਮਤੀ ਦੇਤੀ। ਦੂਜਾ ਮਤਾ ਕੀ ਪਾਇਆ? ਕਹਿੰਦੇ ਸਾਡੇ ਪਿੰਡ ਦਾ ਜਿਹੜਾ ਕੋਈ ਵਾਸੀ, ਉਹਦੀ ਜ਼ਮੀਨ ਕੋਈ ਨੇੜਲੇ ਪਿੰਡ ਦੇ ਵਿੱਚ ਵੀ ਜੇ ਕੀ ਹੈਗੀ ਆ, ਉਹਦੀ ਜ਼ਮੀਨ ਦੇ ਵਿੱਚ ਵੀ landpooling ਪਾਲਿਸੀ ਦੇ ਅਧੀਨ ਜੇ ਆ ਕੇ ਕੋਈ ਰੋਕਣ ਦੀ ਕੋਸ਼ਿਸ਼ ਕਰੂ, ਉਹਦੇ ਵਿੱਚ ਵੀ ਕਹਿੰਦੇ ਪਿੰਡ ਕੀ ਆ ਤੁਹਾਨੂੰ ਹੁਕਮ ਲਾਉਂਦਾ ਵੀ ਹਿਸਾਬ ਲਾ ਲਿਓ ਜੇ ਵੜੇ ਹੋ। ਤੀਜਾ ਕਿਹਾ, ਕਹਿੰਦੇ ਜਿਵੇਂ ਆ ਪੁਲਿਸ ਨਹੀਂ ਚੜ੍ਹ ਚੁੜ੍ਹ ਕੇ ਆਉਂਦੀ ਹੁੰਦੀ, ਆ ਕੇ ਧੱਕੇ ਨਾਲ ਜ਼ਮੀਨਾਂ ਰੋਕਣ ਦੀ ਕੋਸ਼ਿਸ਼ ਕਰਦੀ ਆ, ਕਹਿੰਦੇ ਵੀ ਜੇ ਕੋਈ ਪੁਲਿਸ ਛੱਡੋ, ਕੋਈ ਹੋਰ ਕੋਈ ਵੀ ਅਧਿਕਾਰੀ ਜੇ ਸਾਡੇ ਪਿੰਡ 'ਚ landpooling ਪਾਲਿਸੀ ਦੇ ਅਧੀਨ ਆ ਕੇ ਵੜ ਗਿਆ, ਤਾਂ ਫਿਰ ਉਹ ਸਾਡੇ ਕੀ ਆ ਗ੍ਰਾਮ ਸਭਾ ਦੇ ਮਤੇ ਦਾ ਕੀ ਆ ਵਿਰੋਧੀ ਹੋਊ, ਉਹ ਤੋਂ ਮੁਨਕਰ ਹੋਊ ਤੇ ਗ੍ਰਾਮ ਸਭਾ ਦੇ ਮਤੇ ਦੇ ਉਲਟ ਜਾਣ ਦਾ ਉਹਦੇ ਤੇ ਕੀ ਆ ਕਾਨੂੰਨੀ ਕਾਰਵਾਈ ਕਰਵਾਵਾਂਗੇ। ਚੌਥਾ ਮਤਾ ਪਾਇਆ, ਕਹਿੰਦੇ ਜਿਹੜੇ ਸਰਕਾਰ ਨੇ ਪਿੱਛੇ ਜਿਹੇ ਕਾਨੂੰਨ ਬਣਾਇਆ ਨਾ, ਕਹਿੰਦੇ ਵੀ ਸਾਡੇ ਜਲ ਪ੍ਰਦੂਸ਼ਣ ਦੇ ਉੱਤੇ ਪਾਇਆ, ਪਾਣੀ ਨੂੰ ਜਿੰਨਾ ਮਰਜ਼ੀ ਕਹਿੰਦੇ ਪ੍ਰਦੂਸ਼ਣ ਕਰ ਲਏ, ਅੱਗੇ ਸਜ਼ਾ ਰੱਖੀ ਸੀ, ਉਹ ਚੋਂ ਸਜ਼ਾ ਬੰਦ ਕਰਕੇ ਕਹਿੰਦੇ ਕੱਲਾ ਜੁਰਮਾਨਾ ਰੱਖਤਾ ਸੀ। ਅਸੀਂ ਕਹਿੰਦੇ ਇਹ ਚਾਹੁੰਦੇ ਵੀ ਦੁਬਾਰੇ ਸਜ਼ਾ ਬਹਾਲ ਕੀਤੀ ਜਾਵੇ, ਕੱਲਾ ਜੁਰਮਾਨਾ ਰੱਖ ਕੇ ਤਾਂ ਤੁਸੀਂ ਕਹਿੰਦੇ ਉਹਨਾਂ ਨੂੰ ਕੀ ਆ ਇਸ ਚੀਜ਼ ਵਾਸਤੇ ਉਤਸ਼ਾਹਿਤ ਕਰ ਰਹੇ ਹੋ, ਤੇ ਕਾਨੂੰਨ ਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਦੁਬਾਰੇ ਕੀਤਾ ਜਾਵੇ। ਤੇ ਪੰਜਵੇਂ ਮਤੇ ਵਿੱਚ ਕੀ ਹੈ, ਸਾਰੇ ਪਿੰਡ ਵਾਲੇ ਕੀ ਕਹਿੰਦੇ? ਕਹਿੰਦੇ ਵੀ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ, ਉਹ ਖੇਤੀਬਾੜੀ ਦੀਆਂ ਜਿੰਸਾਂ ਦੇ ਰੇਟਾਂ ਦੇ ਉੱਤੇ ਲਾਗੂ ਕਰੋ ਤੇ ਸਾਨੂੰ ਖੇਤੀ ਨੀਤੀ ਸਾਡੇ ਤੇ ਲਾਗੂ ਕਰੋ।
ਜਿਹੜਾ ਤੁਹਾਡਾ ਕਰਨ ਵਾਲਾ ਕੰਮ ਆ ਸਰਕਾਰੇ। ਇਹ ਪੰਜ ਮਤੇ ਪਿੰਡ ਦੀ ਗ੍ਰਾਮ ਸਭਾ ਨੇ ਪਾਸ ਕੀਤੇ ਆ ਤੇ ਗ੍ਰਾਮ ਸਭਾ ਦੇ ਵਿੱਚ ਕਹਿੰਦੇ ਸੈਕਟਰੀ ਵੀ ਭੱਜ ਗਿਆ, ਆਇਆ ਨਹੀਂ। ਆਇਆ ਕਿਉਂ ਨਹੀਂ, ਅਸੀਂ ਬਿਹਤਰ ਜਾਣਦੇ ਕਿਉਂਕਿ ਉਹਤੇ ਦਬਾਅ ਸੀ, ਪਰ ਉਹਦਾ ਵੀ ਹੱਲ ਗ੍ਰਾਮ ਸਭਾ ਕੋਲੇ ਹੈਗਾ। ਜੇ ਕੋਈ ਸਰਕਾਰੀ ਅਧਿਕਾਰੀ ਨਹੀਂ ਸਾਥ ਦਿੰਦਾ ਤਾਂ ਪਿੰਡ ਦੀ ਜਿਹੜੀ ਗ੍ਰਾਮ ਸਭਾ ਹੈਗੀ ਉਹ ਆਪਦੇ ਲੈਵਲ ਦੇ ਉੱਤੇ ਕਿਸੇ ਵੀ ਪੜ੍ਹੇ ਲਿਖੇ ਨੌਜਵਾਨ ਨੂੰ ਅਪੁਆਇੰਟ ਕਰ ਸਕਦੇ ਆ ਵੀ ਆਹ ਬੰਦਾ ਭਾਈ ਸਾਡੇ ਮਤੇ ਰਜਿਸਟਰ ਦੇ ਵਿੱਚ ਕਾਰਵਾਈ ਸਾਰੀ ਲਿਖੂਗਾ। ਜੇ ਮੰਨ ਲਓ ਕਿਸੇ ਪਿੰਡ ਦਾ ਸਰਪੰਚ ਵੀ, ਮੰਨ ਕੇ ਚਲੋ ਆਮ ਆਦਮੀ ਪਾਰਟੀ ਦਾ, ਉਹ ਨਹੀਂ ਇਸ ਗੱਲ ਤੇ ਕਨਵਿੰਸ ਹੁੰਦਾ, ਕੋਈ ਪ੍ਰੈਸ਼ਰ ਹੈਗਾ, ਉਹਦੇ ਵਿੱਚ ਵੀ ਕਹਿੰਦੇ ਪ੍ਰਾਵਧਾਨ ਹੈਗਾ ਵੀ 20% ਜਿਹੜੇ ਲੋਕਾਂ ਦੇ ਜਿਹੜੇ ਹੈਗੇ ਆ ਸਾਈਨ ਕਰਾ ਕੇ ਤੁਸੀਂ ਜਾ ਕੇ BDPO ਨੂੰ ਦੇ ਦਿਓ ਵੀ ਪਿੰਡ ਦੇ ਵਿੱਚ ਅਸੀਂ ਗ੍ਰਾਮ ਸਭਾ ਕਰਨੀ ਆ। 20% ਬੰਦੇ ਜਿਹੜੇ ਵੋਟਰ ਨੇ ਉਹਨਾਂ ਦਾ 20% ਬੰਦੇ ਹਾਜ਼ਰ ਹੋ ਜਾਣ ਤੇ ਹਾਜ਼ਰ ਹੋ ਕੇ ਜੇ ਗ੍ਰਾਮ ਸਭਾ ਪਿੰਡ ਵਾਲੇ ਜਿਹੜਾ ਵੀ ਮਤਾ ਪਾਸ ਕਰ ਦੇਣਗੇ, ਉਹ ਵਿਧਾਨ ਸਭਾ ਦੇ ਉੱਤੋਂ ਦੀ ਕੰਮ ਕਰੂਗਾ। ਆਹ ਛੱਤੀਸਗੜ੍ਹ ਵਰਗੇ ਜਿਹੜੇ ਸਟੇਟ ਹੈਗੇ ਨੇ, ਜਿੱਥੇ ਲੋਕ ਵੀ ਘੱਟ ਪੜ੍ਹੇ ਲਿਖੇ ਆ, ਉੱਥੇ ਵੀ ਉਹਨਾਂ ਨੇ ਵੇਦਾਂਤਾ ਗਰੁੱਪ ਵਰਗਿਆਂ ਦੀ ਕੀ ਆ ਟਾਪ ਲਵਾਈ ਵੀ ਆ। ਆਹ ਕਈ ਪਿੰਡਾਂ ਨੇ ਤਾਂ ਪਿੰਡਾਂ ਦੇ ਵਿੱਚ ਕੀ ਆ ਬੋਰਡ ਵੀ ਲਿਖ ਕੇ ਲਾਤੇ ਵੀ ਜੇ ਕੋਈ ਹਿਸਾਬ ਲਾ ਲਿਓ ਸਾਡੇ ਪਿੰਡ 'ਚ ਆਮ ਆਦਮੀ ਪਾਰਟੀ ਵਾਲਾ ਵੜ ਗਿਆ, ਜਿੰਨਾ ਚਿਰ ਤੁਸੀਂ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਕਰਦੇ। ਤੇ ਉਹਨਾਂ ਪਿੰਡ ਵਾਲਿਆਂ ਨੇ ਸਾਰੇ ਜਿਹੜੇ ਫਲੈਕਸ ਪਿੰਡਾਂ ਦੇ ਬਾਹਰ ਲਾਤੇ ਨਾ ਆਮ ਆਦਮੀ ਪਾਰਟੀ ਨੂੰ ਪਿੰਡ 'ਚ ਵੜਨ ਤੋਂ ਰੋਕਣ ਦੇ ਲਈ, ਉਹਦੇ ਤੇ ਕੀ ਆ ਭੱਜੇ ਜਾਂਦੇ ਮੁੱਖ ਮੰਤਰੀ ਤੇ ਕੇਜਰੀਵਾਲ ਦੀ ਫੋਟੋ ਲਾਈ ਹੋਈ ਆ, ਜਿਹਦੇ ਕੀ ਲਿਖਿਆ ਹੋਇਆ, ਉਹਦੇ ਉੱਤੇ ਕੀ ਲਿਖਿਆ ਹੋਇਆ, ਕਹਿੰਦੇ ਕੇਜਰੀਵਾਲ ਭਜਾਓ, ਪੰਜਾਬ ਬਚਾਓ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਫਿਰ ਇਹੋ ਜਿਹਾ ਸਲੋਗਨ ਕੋਈ ਲਿਖ ਕੇ ਦੱਸਣਾ ਕਿ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਹੈਗੇ ਹੋ। ਤੇ ਸਰਕਾਰ ਨਾਲ ਜਿਹੜਾ ਟਾਈਮ ਬੰਨ੍ਹਿਆ ਗਿਆ ਨਾ 8 ਤਰੀਕ ਨੂੰ, ਉਹਦਾ ਵੱਧ ਤੋਂ ਵੱਧ ਪ੍ਰਚਾਰ ਕਰਨ ਦੇ ਲਈ ਜਿਹੜੀ ਵੀ ਪੋਸਟ ਪਾਉ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। 8 ਤਰੀਕ ਨੂੰ, 8 ਅਗਸਤ ਨੂੰ ਲੁਧਿਆਣੇ ਦੇ ਸ਼ਹਿਨਸ਼ਾਹ ਪੈਲੇਸ ਦੇ ਵਿੱਚ 11 ਵਜੇ ਕੁਰਸੀਆਂ ਲੱਗਣਗੀਆਂ ਸਾਰਿਆਂ ਦੀਆਂ, ਮੰਤਰੀਆਂ ਦੀਆਂ ਲੱਗਣਗੀਆਂ, ਮੁੱਖ ਮੰਤਰੀ ਦੀ ਲੱਗੂ, ਕੇਜਰੀਵਾਲ ਦੀ ਵੀ ਲੱਗੂ। ਤੇ ਸੱਦ ਕੇ ਕੀ ਆ ਸਵਾਲ ਕਰਨ ਵਾਸਤੇ ਉਹਨਾਂ ਨੂੰ ਓਪਨ ਚੈਲੰਜ ਹੋਊਗਾ, ਜਿਵੇਂ ਇਹ ਸਰਕਾਰ ਨੇ ਕੀ ਆ ਇਹ ਰੀਤ ਚਲਾਈ ਸੀ। ਤੇ ਤੁਸੀਂ ਸਾਰੇ ਭਰਾਵਾਂ ਨੇ ਇਹਦੇ 'ਚ ਸਾਥ ਦੇਣਾ।